ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ ਲੈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਧਰ ਪਿੱਛੇ ਹੋ ਗਿਆ ਹੈ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਕੀ ਹਾਲ ਚਾਲ ਹੈ? ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਵਲੌਗ ਸ਼ੁਰੂ ਕਰਤਾ, ਸਾਹਮਣੇ ਟਾਈਮ ਵੀ ਦੇਖ ਲਓ ਤੁਸੀਂ, ਤੇ ਪਿੱਛੇ ਬਾਸੀ ਸਾਹਿਬ ਵੀ ਰੈਡੀ ਨੇ। ਪਤਾ ਨਹੀਂ ਬਾਸੀ ਸਾਹਿਬ ਕੈਮਰੇ 'ਚ ਆ ਰਹੇ ਨੇ ਕਿ ਨਹੀਂ ਆ ਰਹੇ, ਕੀ ਹੋ ਰਿਹਾ। ਤੇ ਅਵਤਾਰ ਨੇ ਟੀ-ਸ਼ਰਟ ਪਾਈ ਹੈ ਨਿਊ, ਤੇ ਬਲਜਿੰਦਰ ਦੀਦੀ ਲੈ ਕੇ ਆਏ ਸੀ ਉਹ ਟੀ-ਸ਼ਰਟ ਅੱਜ ਵੇਅਰ ਕੀਤੀ ਤੇ ਅੱਜ ਆਫਿਸ ਚੱਲੇ ਨੇ ਨਵੀਂ ਟੀ-ਸ਼ਰਟ ਪਾ ਕੇ, ਹਨਾ। ਤੇ ਆਪਾਂ ਵੀ ਆਪਣੇ ਕੰਮ ਕਾਰ ਕਰ ਕਰਨੇ ਸ਼ੁਰੂ ਕਰਨੇ। ਕਿ ਪਿੱਛੇ ਕੀ ਐਕਸ਼ਨ ਵੱਜਣ ਡਏ ਨੇ?
ਮੈਂ ਤਾਂ ਇਹ ਕਹਿ ਰਿਹਾ, ਬਸ ਦੱਸੋ ਕਿਵੇਂ ਲੱਗ ਰਿਹਾ, ਮੈਂ ਠੀਕ ਲੱਗ ਰਿਹਾ ਨਵੀਂ ਟੀ-ਸ਼ਰਟ 'ਚ?
ਹਾਂ, ਦੱਸਿਓ ਕਮੈਂਟ ਕਰਕੇ। ਬਲਜਿੰਦਰ ਜੀ ਤੁਸੀਂ ਵੀ ਦੱਸਿਓ ਤੇ ਬਾਕੀ ਸਾਰੇ ਤੁਸੀਂ ਵੀ ਆਪਣੇ ਭੈਣ ਭਰਾ ਜਿਹੜੇ, ਰੀਨਾ ਕਲਸੀ ਭੈਣ ਵੀ ਦੱਸਿਓ ਹਨਾ। ਉਹ ਕਹਿੰਦੇ ਤੁਸੀਂ ਸੱਚ, ਰੀਨਾ ਕਲਸੀ ਭੈਣ ਦਾ ਕਮੈਂਟ ਆ, ਕਹਿੰਦੇ ਤੁਸੀਂ ਬਾਜ ਨਹੀਂ ਨਾ ਆਉਂਦੇ, ਕਹਿੰਦੇ ਫੇਰ ਉਹੀ ਕੰਮ ਕਰਤਾ, ਕੱਲ ਹੀ ਨੂਡਲ ਬਣਾਏ ਸੀ।
ਅੱਛਾ,
ਤੇ ਕਹਿੰਦੇ ਰਾਤ ਨੂੰ ਹੁਣ ਫੇਰ ਤੁਸੀਂ, ਕਹਿੰਦੇ ਹੁਣ ਦਿਨ ਚੜੇਗਾ ਤੇ ਮੇਰੇ ਸਿਰਫ ਵੱਸ 'ਚ ਹੀ ਹੈ ਕਿ ਮੈਂ ਪਿਆਜ਼ ਵਾਲਾ ਪਰੌਂਠਾ ਖਾ ਸਕਦੀ ਹਾਂ ਬਣਾ ਕੇ। ਪਿਆਜ਼ ਵਾਲਾ ਪਰੌਂਠਾ ਵੀ ਬਣਾਇਆ ਸੀ ਨਾ, ਹਾਂ, ਤੇ ਕੱਲ ਉਹ ਵੀ ਬਣਾਏ ਸੀ।
ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ ਹੈਗੀ ਪਿਆਜ਼ ਦੇ ਪਰੌਂਠੇ ਵਰਗੀ। ਇੱਕ ਲੂਣ ਮਿਰਚ ਵਾਲਾ ਪਰੌਂਠਾ ਵੀ ਬਹੁਤ ਘੈਂਟ ਹੁੰਦਾ ਹੈ।
ਹਾਂ, ਤੇ ਚਲੋ ਜੀ ਵਲੌਗ ਆਪਾਂ ਕੰਟੀਨਿਊ ਕਰਤਾ, ਬਣੇ ਰਹੋ ਤੁਸੀਂ ਵਲੌਗ 'ਚ। ਅਵਤਾਰ ਚੱਲਣ ਆਫਿਸ, ਦੇਖ ਰਹੇ ਹੋ ਸਾਢੇ ਨੌ ਦਾ ਟਾਈਮ ਹੋ ਗਿਆ। ਤੇ ਹੁਣ ਆਪਾਂ ਦੀ ਜਿਹੜੀ ਡਿਊਟੀ ਆਪਣੀ ਉਹੀ ਡੇਲੀ, ਝਾੜੂ ਪੋਚਾ, ਭਾਂਡੇ, ਕੱਪੜੇ, ਇਹ ਕੰਮ ਕਾਰ ਇਹ ਕੰਮ ਕਾਰ ਕਰਨੇ ਨੇ ਆਪਾਂ ਨੇ। ਤੇ ਅੱਜ ਮੌਸਮ ਥੋੜਾ ਜਿਹਾ ਚੇਂਜ ਲੱਗ ਰਿਹਾ, ਹਵਾ ਚੱਲ ਰਹੀ ਦੋ ਕੁ ਦਿਨ ਤੋਂ, ਤੇ ਅੱਜ ਦਿਖਾ
ਸਵੇਰੇ ਪੂਰੀ ਗਰਮੀ ਸੀਗੀ, ਇਹ ਤਾਂ ਹੁਣ ਹੀ ਬਸ ਦਸ ਪੰਦਰਾਂ ਵੀਹ ਮਿੰਟ ਹੋਏ ਨੇ, ਮੌਸਮ 'ਚ ਬਿਲਕੁਲ ਚੇਂਜ ਆ ਗਿਆ।
ਹਾਂ ਚੇਂਜ ਆ ਗਿਆ। ਤੇ ਗੂਗਲ ਤੇ ਆ ਰਿਹਾ ਸੀ ਕਿ ਸੱਤਰ ਪਰਸੈਂਟ ਚਾਂਸ ਹੈਗੇ ਨੇ ਮੀਂਹ ਆਉਣ ਦੇ, ਹਨਾ।
ਹੂੰ
ਤੇ ਬਾਕੀ ਦੇਖੋ ਸੱਤਰ ਚੋਂ ਕਿਤੇ ਨਾ ਹੋਏ ਕਿ ਦਸ ਪਰਸੈਂਟ ਵੀ ਨਾ ਆਏ।
ਅੱਜ ਚੰਗੀ ਗੱਲ ਆ, ਸੰਗਰੂਰ ਨੇ ਹਾਲੇ ਤੱਕ ਮੀਂਹ ਦਾ ਮੂੰਹ ਨਹੀਂ ਅਹ, ਮੀਂਹ ਦਾ ਮੂੰਹ ਨਹੀਂ ਦੇਖਿਆ।
ਹਾਂ ਹਾਂ ਮੂੰਹ ਨਹੀਂ ਦੇਖਿਆ, ਸਹੀ ਕਿਹਾ। ਤੇ ਗੁਰਦਾਸਪੁਰ ਜ਼ਿਲ੍ਹੇ 'ਚ ਵੀ ਮੀਂਹ ਪੈ ਰਿਹਾ ਫੁੱਲ, ਤੇ ਆਪਣੇ ਇੱਧਰ ਸੰਗਰੂਰ ਏਰੀਏ 'ਚ ਮੀਂਹ ਨਹੀਂ ਪੈ ਰਿਹਾ। ਤੇ ਕੱਲ ਆਪਣੇ ਪਾਕਿਸਤਾਨੀ ਭਰਾ ਦਾ ਮੈਸੇਜ ਆਇਆ ਸੀ ਤੇ ਬਹੁਤ ਵਧੀਆ ਕਮੈਂਟ ਕਰਦੇ ਨੇ ਉਹ, ਬਹੁਤ ਵਧੀਆ ਮੈਸੇਜ ਭੇਜਦੇ ਨੇ, thank you so ਮੱਚ। ਤੇ ਉਹ ਕਹਿ ਰਹੇ ਜਦੋਂ ਤੁਸੀਂ ਗਿਆ ਨਾ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਬਾਰਡਰ ਏਰੀਆ ਮਾਝੇ ਵਾਲੇ, ਤੇ ਬੜਾ ਵਧੀਆ ਲੱਗਿਆ। ਤੇ ਹਾਂਜੀ ਜੀ, ਆਪਾਂ ਹੈਗੇ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਮਾਝੇ ਵਾਲੇ, ਤੇ ਏਰੀਆ ਆਪਣਾ ਬਾਰਡਰ ਏਰੀਆ ਹਨਾ, ਤੇ ਬੜਾ ਵਧੀਆ ਲੱਗਿਆ। Thank you, ਤੁਸੀਂ ਇੰਨਾ ਪਿਆਰ ਕਰਦੇ ਹੋ ਹਨਾ, ਸਾਡੇ ਵਲੌਗ ਡੇਲੀ ਵੇਖਦੇ ਹੋ ਤੇ ਬੜਾ ਵਧੀਆ ਲੱਗਦਾ। ਮੈਂ ਆਪਣੇ ਜਿਹੜੇ ਪਾਕਿਸਤਾਨੀ ਭਰਾ ਦਾ ਮੈਸੇਜ ਆਇਆ ਸੀ, ਕਿੰਨੇ ਸੋਹਣੇ ਮੈਸੇਜ ਕਰਦੇ ਨੇ।
ਕਿ ਹਲਕਾ ਹਲਕਾ ਬੋਲਦੇ ਨੇ, ਆਪਾਂ ਥੋੜ੍ਹਾ ਤੇਜ਼ ਬੋਲਦੇ ਹਾਂ, ਉਹ ਥੋੜ੍ਹਾ ਠਹਿਰ ਠਹਿਰਾਓ ਜਾ ਉਹਨਾਂ ਦੀ ਗੱਲਾਂ 'ਚ।
ਹਾਂ, ਠਹਿਰਾਵ ਜਿਹਾ। ਤੇ ਉਹ ਕਹਿੰਦੇ ਸੀ ਕਿ ਜਦੋਂ ਵੀ ਤੁਸੀਂ ਨਨਕ ਇੱਥੇ ਆਏ ਕਰਤਾਰਪੁਰ ਸਾਹਿਬ ਤੇ ਜ਼ਰੂਰ ਮਿਲ ਕੇ ਜਾਇਓ ਸਾਨੂੰ।
ਉਹ ਕਹਿੰਦੇ ਸਾਨੂੰ ਇਨਫੋਰਮ ਕਰਦੇ ਕਰਤਾਰਪੁਰ ਸਾਹਿਬ, ਕਹਿੰਦੇ ਅਸੀਂ ਆ ਜਾਂਗੇ ਉੱਥੇ।
ਹਾਂ, ਤੇ ਕਹਿੰਦੇ ਕਿ ਅਸੀਂ ਬੜਾ ਬੜੀ ਖੁਸ਼ੀ ਹੋਏਗੀ ਸਾਨੂੰ ਕਿ ਤੁਸੀਂ ਸਾਨੂੰ ਮਿਲੋਗੇ। ਤੇ ਮੈਂ ਕਿਹਾ ਚਲੋ ਪਰਮਾਤਮਾ ਨੇ ਚਾਹਿਆ ਤਾਂ ਆਪਾਂ ਜ਼ਰੂਰ ਮਿਲਾਂਗੇ ਹਨਾ।
ਹੂੰ
ਚਲੋ ਜੀ, ਬਾਹਲਾ ਟਾਈਮ ਨਾ ਲੈਂਦੇ ਹੋਏ ਇੱਧਰ ਆਪਾਂ ਤੋਰੀਏ, ਇਹਨਾਂ ਨੇ ਕੋਰੀਅਰ ਵੀ ਕਰਵਾਉਣਾ ਤੇ ਅਸੀਂ ਵੀ ਆਪਣੇ ਘਰ ਦੇ ਕੰਮ ਕਾਰ ਕਰੀਏ। ਤੇ ਮਿਲਦੇ ਆ ਤੁਹਾਨੂੰ, ਕੰਟੀਨਿਊ ਕਰਦੇ ਹਾਂ ਵਲੌਗ। ਬਾਏ।
ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ। ਹਾਂ, ਤੁਸੀਂ ਬ੍ਰੇਕ ਦੇਖੋ, ਅਸੀਂ ਮਿਲਦੇ ਆ, ਠੀਕ ਹੈ। ਬਾਹਰ ਦਾ ਮੌਸਮ ਤੁਹਾਨੂੰ ਚੈੱਕ ਕਰਵਾ ਦਾਂ ਸੱਚ ਮੈਂ। ਲਓ ਬਾਹਰ ਦਾ ਮੌਸਮ ਦੇਖੋ, ਕੋਈ ਹੈਗੇ ਚਾਂਸ ਬੱਦਲ ਆਉਣ ਦੇ? ਘੁਲੇ ਜੇ ਤਾਂ ਪਏ ਨੇ, ਇੱਧਰ ਸਾਫ਼ ਹੈ।
ਇੱਧਰ ਵੀ ਹੈਗੇ ਨੇ। ਕੈਮਰੇ 'ਚ ਕੁਝ ਜ਼ਿਆਦਾ ਹੀ ਲੱਗ ਰਹੇ ਨੇ, ਵੈਸੇ ਇੰਨੇ ਹੈ ਨਹੀਂ ਬੱਦਲ। ਤੇ ਹਵਾ ਚੱਲ ਰਹੀ ਹੈ, ਮੌਸਮ ਠੰਡਾ ਥੋੜਾ ਜਿਹਾ, ਪਹਿਲਾਂ ਨਾਲੋਂ ਘੱਟ ਹੈ ਗਰਮੀ ਅੱਜ, ਤੇ ਲੱਗਦਾ ਹੈ ਕਿ ਮੌਸਮ ਚੇਂਜ ਹੋ ਜਾਏਗਾ ਹੁਣ, ਪਰ ਅਗਸਤ ਤੱਕ ਤਾਂ ਗਰਮੀ ਰਹਿਣੀ ਹੈ। ਤੇ ਚਲੋ ਜੀ, ਬਣੇ ਰਹੋ ਵਲੌਗ 'ਚ, ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਆਪਣਾ ਜੀ ਬੁਟੀਕ ਵਾਲਾ ਚੈਨਲ ਹੈ ਪੰਜਾਬੀ ਪਹਿਰਾਵਾ, ਉੱਥੇ ਜਾ ਕੇ ਫੁੱਲ ਸਪੋਰਟ ਕਰੋ। ਹਜੇ ਤੱਕ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਰੂਰ ਸਬਸਕ੍ਰਾਈਬ ਕਰੋ ਤੇ ਦੱਸੋ ਕਿ ਕਿਵੇਂ ਲੱਗਿਆ ਤੁਹਾਨੂੰ ਸਾਡੇ ਬੁਟੀਕ ਵਾਲਾ ਚੈਨਲ ਦਾ ਨਾਂ ਕਿਵੇਂ ਲੱਗਿਆ, ਤੇ ਵਧੀਆ ਕੀਤਾ ਨਾ ਅਲੱਗ ਬਣਾ ਲਿਆ, ਇਹ ਚੀਜ਼ ਜਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਆਪਾਂ, ਕਰ ਲਈਏ ਸਾਫ਼ ਸਫਾਈ ਆਪਣੇ ਘਰ ਦਾ। ਚਲੋ ਜੀ, ਅਵਤਾਰ ਚਲੇ ਗਏ ਨੇ, ਆਪਾਂ ਵੀ ਆਪਣੇ ਕੰਮ ਕਾਰ ਕਰ ਲਏ, ਸਫਾਈਆਂ ਕਰ ਲਈਆਂ, ਬਸ ਥੋੜੇ ਬਹੁਤੇ ਕੱਪੜੇ ਕੁੱਪੜੇ ਰਹਿ ਗਏ ਚੱਕਣੇ। ਤੇ ਇੱਧਰ ਆਪਾਂ ਇੱਕ ਵੀਡੀਓ ਸ਼ੂਟ ਕੀਤੀ ਸੂਟਾਂ ਦੀ, ਕੁਝ ਕੋਰੀਅਰ ਜਾਣੇ ਹਨ ਦੋ ਤਿੰਨ, ਤੇ ਉਹ ਪੈਕ ਕਰਨੇ ਨੇ, ਤੇ ਕੱਲ੍ਹ ਨੂੰ ਜਾਣਗੇ। ਤੇ ਬਾਹਰ ਦਾ ਮੌਸਮ ਜਿਹੜਾ ਤੁਹਾਨੂੰ ਦਿਖਾਵਾਂ ਕਿ ਸਵੇਰ ਦਾ ਜਿਹੜਾ ਬੱਦਲ ਹੋਇਆ ਸੀ, ਲੋ ਥੋੜਾ ਬਹੁਤਾ ਮੀਂਹ ਆਇਆ ਕਿਤੇ, ਬਹੁਤ ਜ਼ਿਆਦਾ ਨਹੀਂ, ਮਾੜੀ ਮੋਟੀ ਬੂੰਦਾਂ ਪੈਂਦੀਆਂ ਪਈਆਂ ਨੇ। ਸਾਡੇ ਤੇ ਬਸ ਸਾਡੇ ਸਾਡੇ ਲਈ ਮੀਂਹ ਇੰਨਾ ਕੁ ਏ, ਹੋਰ ਥਾਂ ਵਾਹਵਾ ਪੈ ਜਾਂਦਾ। ਮੈਂ ਝਾੜੂ ਬਾਹਰ ਵਾਲਾ ਹੀ ਗਿੱਲਾ ਹੋ ਗਿਆ, ਇਹਨੂੰ ਚੱਕ ਲਾਂ ਪਹਿਲਾਂ। ਜ਼ਿਆਦਾ ਨਹੀਂ ਹੈਗਾ, ਪੂਰ ਜੀ ਹੈ ਬਸ, ਬਸ ਫਰਸ਼ ਹੀ ਗਿੱਲਾ ਹੋਇਆ, ਹੋਰ ਕੁਛ ਨਹੀਂ ਹੋਇਆ। ਤੇ ਮੈਂ ਫੋਨ ਕੀਤਾ ਅਵਤਾਰ ਨੂੰ, ਅਵਤਾਰ ਵੀ ਆ ਗਏ ਨੇ ਦਮਨ ਨੂੰ ਲੈ ਕੇ। ਜਿਵੇਂ ਤੁਹਾਨੂੰ ਪਤਾ ਦਮਨ ਨੂੰ ਬੁਖਾਰ ਜ਼ੁਕਾਮ ਹੋਇਆ ਸੀ, ਸਕੂਲ ਤੋਂ ਲੈ ਕੇ ਆ ਗਏ ਨੇ, ਡਾਕਟਰ ਕੋਲ ਦਵਾਈ ਦਵਾ ਰਹੇ ਨੇ। ਕਹਿੰਦੀ ਮੈਂ ਟੈਸਟ ਹੀ ਕਰਵਾ ਦਾਂ, ਕਿਤੇ ਜ਼ਿਆਦਾ ਨਾ ਕੰਮ ਵੱਧ ਜਾਏ। ਕਹਿੰਦੇ ਬਸ ਮੈਂ ਆ ਗਿਆ, ਤੇ ਮੈਂ ਚਾਹ ਬਣਾ ਕੇ ਰੱਖ ਦਮੂ ਲਈ, ਦਮੂ ਕਹਿੰਦੀ ਚਾਹ ਪੀਣੀ ਹੈ। ਤੇ ਆਉਂਦੇ ਨੇ ਫਿਰ ਆਪਾਂ ਮਿਲਦੇ ਹਾਂ। ਚਲੋ ਆਪਾਂ ਖਲਾਰਾ ਜਿਹਾ ਸਾਂਭ ਲਈਏ, ਥੋੜਾ ਜਿਹਾ ਮੌਸਮ ਡਾਊਨ ਹੋਇਆ ਤੇ ਇਹੋ ਜਿਹੇ ਮੌਸਮ ਚਾਹ ਪੀਣ ਨੂੰ ਜੀ ਕਰਦਾ। ਦੇਖਦੇ ਹਾਂ, ਸਾਉਣ ਦਾ ਮਹੀਨਾ ਚੱਲ ਰਿਹਾ, ਪੂੜੇ ਬਣਾ ਕੇ ਦੇਵਾਂਗੇ। ਪੂੜੇ ਖਾਣ ਵਾਲਾ ਕੋਈ ਨਹੀਂ, ਅਵਤਾਰ ਨੂੰ ਵੀ ਨਹੀਂ ਇੰਨਾ ਸ਼ੌਂਕ ਤੇ ਮੈਂ ਇਕੱਲੀ ਆ, ਦਮਨ ਨੂੰ ਵੀ ਨਹੀਂ ਇੰਨਾ ਸ਼ੌਂਕ। ਤੇ ਹੋਰ ਉਹਨਾਂ 'ਚ ਜਿਹੜੇ ਬੰਦੇ ਸ਼ੌਂਕੀ ਹੋਣ ਉਹਨਾਂ ਲਈ ਫਿਰ ਬੰਦਾ ਬਣਾਏ ਕਿ ਹਾਂ ਸ਼ੌਂਕ ਨਾਲ ਬਣਾਉਣੇ ਪੂੜੇ, ਤੇ ਖਾਣੇ ਨੱਕ ਮਾਰ ਕੇ ਕੀ ਬਣਾਉਣੇ, ਪਰ ਬਣਾਵਾਂਗੇ, ਦੋ ਚਾਰ ਬਣਾਵਾਂਗੇ। ਤੇ ਚਲੋ ਜੀ, ਆਉਂਦੇ ਨੇ, ਆਪਾਂ ਮਿਲਦੇ ਹਾਂ ਫਿਰ ਦਮਨ ਹੁਣੀ। ਜੀ ਦਮਨ ਆ ਗਿਆ, ਦਮਨ ਉਹ ਰੂਮ 'ਚ ਸੁੱਤਾ ਪਿਆ, ਤੇ ਹਜੇ ਦਮਨ ਦੇ ਟੈਸਟ ਕਰਾਏ, ਰਿਪੋਰਟ ਆਉਣੀ ਹੈ, ਤੇ ਟਾਈਮ ਹੋ ਗਿਆ ਤਿੰਨ ਵਜੇ ਦਾ। ਤੇ ਦਮਨ ਮੈਨੂੰ ਆਰਡਰ ਲਾ ਕੇ ਸੁੱਤਿਆ, ਮੰਮਾ ਪਕੌੜੇ ਬਣਾ ਕੇ ਦਿਓ। ਤੇ ਇੱਧਰ ਆਪਾਂ ਦਮਨ ਲਈ ਬਣਾ ਰਹੇ ਹਾਂ ਪਕੌੜੇ, ਕਿਉਂਕਿ ਮੌਸਮ ਥੋੜਾ ਜਿਹਾ ਠੰਡਾ ਹੈ। ਤੇ ਹੁਣ ਫੇਰ ਨਾ ਮੈਂ ਪੱਖਾ ਬੰਦ ਕਰ ਲਾਂ ਪਹਿਲਾਂ। ਤੇ ਹੁਣ ਫੇਰ ਆਪਾਂ ਨੂੰ ਮਨਦੀਪ ਕੋਲੋਂ, ਰੀਨਾ ਕਲਸੀ ਭੈਣ ਕੋਲੋਂ, ਸਾਰਿਆਂ ਕੋਲ ਗਾਲਾਂ ਪੈਣੀਆਂ ਕਿ ਤੁਸੀਂ ਚੰਗਾ ਕੰਮ ਫੜਿਆ। ਅੱਗੇ ਮਨਦੀਪ ਕਹਿ ਰਹੀ, ਦੀਦੀ ਸਿੱਧੀ ਸਿੱਧੀ ਗੱਲ ਹੈ, ਛੱਡ ਦਿਓ ਇਹ ਕੰਮ, ਨਹੀਂ ਤਾਂ ਵਲੌਗ ਰਾਤ ਨੂੰ ਨਾ ਪਾਓ, ਦਿਨੇ ਪਾਓ। ਵਲੌਗ ਰਾਤ ਨੂੰ ਹੀ ਆਉਣਾ, ਕਰ ਲਓ ਜੋ ਕਰਨਾ। ਲਓ ਖਾਓ ਪਕੌੜੇ, ਹੁਣ ਤੁਸੀਂ ਬਿਸਤਰਿਆਂ 'ਚ ਬੈਠੇ ਪਕੌੜੇ ਖਾਓ ਏਸੀ ਥੱਲੇ ਬਹਿ ਕੇ। ਸਾਡੀ ਵੀਡੀਓ ਰਾਤ ਨੂੰ ਹੀ ਪੈਣੀ ਅਸੀਂ ਅਸੀਂ ਵੀਡੀਓ ਰਾਤ ਨੂੰ ਹੀ ਪਾਣੀ, ਜੋ ਮਰਜ਼ੀ ਕਰ ਲਓ। ਲਓ ਜੀ, ਘੈਂਟ ਜਿਹੇ ਪਕੌੜੇ ਬਣੇ, ਮੈਂ ਵੇਸਣ ਘੱਟ ਪਾਇਆ। ਤੇ ਦਮਨ ਨੂੰ, ਮੇਰੇ ਪੁੱਤ ਨੂੰ ਬੁਖਾਰ ਹੈ, ਪਤਾ ਨਹੀਂ ਉਹਦਾ ਨਾ ਮੂੰਹ ਕੌੜਾ ਜਿਹਾ ਹੋਇਆ ਪਿਆ, ਤੇ ਕਹਿੰਦੀ ਕਰਾਰਾ ਖਾਣ ਨੂੰ ਦਿਲ ਕਰਦਾ, ਤੇ ਤਾਂ ਕਰਕੇ ਅਸੀਂ ਇਹੋ ਜਿਹੀਆਂ ਚੀਜ਼ਾਂ ਬਣਾ ਰਹੇ ਹਾਂ। ਤੇ ਕੋਈ ਗੱਲ ਨਹੀਂ, ਤੁਸੀਂ ਆ ਜਾਓ ਤੇ ਤੁਹਾਨੂੰ ਵੀ ਪਕੌੜੇ ਖਵਾਉਂਦੇ ਹਾਂ ਅਸੀਂ। ਚਲੋ ਜੀ, ਪਕੌੜੇ ਰੈਡੀ ਨੇ ਇੱਧਰ ਆਪਣੇ। ਤੇ ਮੈਂ ਵੇਸਣ ਵੇਖੋ ਘੱਟ ਪਾਇਆ, ਤੇ ਪਕੌੜੇ ਬਣਾ ਰਹੇ ਆਪਾਂ ਚਮਚੇ ਨਾਲ, ਹੱਥ ਨਹੀਂ ਗੰਦੇ ਕਰਨੇ ਆਪਾਂ ਨੇ। ਲਓ ਜੀ, ਤੇ ਲਓ ਜੀ, ਲਓ ਜੀ ਖਾਓ ਪਕੌੜੇ। ਮਨਦੀਪ ਤੇ ਰੀਨਾ ਕਲਸੀ ਭੈਣ ਖਾਸ ਕਰਕੇ, ਕਿਉਂਕਿ ਇਹ ਕਮੈਂਟ ਕਰਦੇ ਕਿ ਸਾਨੂੰ ਤੁਸੀਂ ਰਾਤ ਨੂੰ ਤੰਗ ਕਰਦੇ, ਤੇ ਹੁਣ ਮੈਂ ਰੋਜ਼ ਹੀ ਰਾਤ ਨੂੰ ਰੋਜ਼ ਹੀ ਰੋਜ਼ ਹੀ ਤੁਹਾਨੂੰ ਨਾ ਨਵੀਂ ਨਵੀਂ ਨਵੀਆਂ ਨਵੀਆਂ ਚੀਜ਼ਾਂ ਬਣਾਇਆ ਕਰਨੀਆਂ। ਪਕੌੜੇ ਆਪਣੇ ਰੈਡੀ ਨੇ ਤੇ ਪਕੌੜੇ ਆਪਾਂ ਨੇ ਖਾ ਲਏ ਸੀ ਤੇ ਲਓ ਰੱਬ ਨੇ ਸਾਡੀ ਸੁਣ ਲਈ, ਮੀਂਹ ਪਾਤਾ। ਪਰ ਪੈ ਥੋੜਾ ਥੋੜਾ ਰਿਹਾ, ਜ਼ਿਆਦਾ ਨਹੀਂ ਪੈ ਰਿਹਾ, ਪਰ ਠੀਕ ਹੈ, ਇੰਨਾ ਕੁ ਪਈ ਜਾਵੇ ਬਸ ਠੰਡਾ ਹੋਵੇ, ਹੋਰ ਕੁਛ ਨਹੀਂ। ਬਹੁਤ ਗਰਮੀ ਹੋਈ ਪਈ ਹੈ। ਉਹ ਕੁਰਸੀ ਚੱਕਣੀ ਸੀ ਪੁੱਤ। ਹੋ ਰਿਹਾ ਤੇਜ਼ ਹੌਲੀ ਹੌਲੀ, ਪਰ ਪੈ ਲੱਗਦਾ ਜਿਵੇਂ ਝੂਠਾ ਜਿਹਾ ਮੀਂਹ ਪੈ ਰਿਹਾ ਹਾਂ, ਹਨਾ? ਹਾਂ, ਐਂ ਲੱਗਦਾ ਦੋ ਮਿੰਟ ਪੈ ਕੇ ਹਟ ਜਾਣਾ। ਲੋ ਜੀ, ਮੀਂਹ ਜਿਹੜਾ ਸਵੇਰ ਦਾ ਪੈਂਦਾ ਹੀ ਹਟ ਗਿਆ। ਮੀਂਹ ਦੇ ਚੱਕਰਾਂ 'ਚ ਅਸੀਂ ਪਕੌੜੇ ਵੀ ਖਾ ਲਏ ਬਣਾ ਕੇ, ਤੇ ਹੁਣ ਸਾਨੂੰ ਪਕੌੜੇ ਖਾ ਕੇ ਤੇਜ਼ਾਬ ਬਣ ਗਿਆ। ਸਾਨੂੰ ਐ ਸੀ ਚਲ ਮੌਸਮ ਠੰਡਾ, ਪਰ ਮੌਸਮ ਤੁਸੀਂ ਹੁਣ ਬਾਹਰ ਦੇਖ ਸਕਦੇ ਹੋ, ਮੀਂਹ ਪਿਆ ਨਹੀਂ ਹੈਗਾ, ਥੋੜਾ ਜਿਹਾ ਕਣੀਆਂ ਜਿਹੀਆਂ ਪੈ ਕੇ ਬੰਦ ਹੋ ਗਿਆ। ਤੇ ਇੱਧਰ ਆਪਾਂ ਜੀ ਵੀਡੀਓ ਸ਼ੂਟ ਕਰਕੇ ਹਟੇ ਆ ਆਪਣੇ ਸੂਟਾਂ ਵਾਲੀ। ਬੂਹਾ ਕਿਹਨੇ ਖੜਕਾਇਆ?
ਆਪੇ ਹਵਾ ਨਾਲ ਹੋਇਆ ਹੋਣਾ।
ਹਵਾ ਨਾ ਖੜਕਿਆ, ਮੈਨੂੰ ਐਂ ਲੱਗਿਆ ਪਾਪਾ ਆ ਗਏ ਕਿਤੇ। ਆਪਾਂ ਸੂਟਾਂ ਵਾਲੀ ਵੀਡੀਓ ਸ਼ੂਟ ਕਰਕੇ ਹਟੇ ਆ ਤੇ ਹੁਣ ਆਪਾਂ ਵੀਡੀਓ ਹਜੇ ਪੰਜਾਬੀ ਪਹਿਰਾਵੇ ਤੇ ਨਹੀਂ ਆਏਗੀ। ਪਲੀਜ਼ ਪੰਜਾਬੀ ਪਹਿਰਾਵਾ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰੋ। ਜੇ ਕਿਸੇ ਨੂੰ ਨਹੀਂ ਪਤਾ ਲੱਗ ਰਿਹਾ ਤੇ ਕਮੈਂਟ ਕਰਕੇ ਪੁੱਛ ਲਓ, ਮੈਂ ਕਮੈਂਟ ਦੇ ਵਿੱਚ ਤੁਹਾਡਾ ਰਿਪਲਾਈ ਕਰ ਦਾਂਗੀ। ਕਿਉਂਕਿ ਮੈਂ ਜਿਹੜੇ ਹਿਸਾਬ ਨਾਲ ਉਮੀਦ ਲਾਈ ਸੀ ਕਿ ਦੋ ਤਿੰਨ ਹਜ਼ਾਰ ਦੋ ਤਿੰਨ ਹਜ਼ਾਰ ਸਬਸਕ੍ਰਾਈਬਰ ਇੱਕ ਦਿਨ 'ਚ ਹੋ ਜਾਣਗੇ, ਪਰ ਨਹੀਂ, ਉਹ ਕੰਮ ਨਹੀਂ ਹੋਇਆ। ਮੈਨੂੰ ਤਾਂ ਲੱਗਦਾ ਟੋਟਲ ਦਸ ਵੀਹ ਜਣਿਆਂ ਨੇ ਸਬਸਕ੍ਰਾਈਬ ਕੀਤਾ, ਜ਼ਿਆਦਾ ਨੇ ਕੀਤਾ ਹੀ ਨਹੀਂ ਹੈਗਾ, ਕਿ ਪਤਾ ਨਹੀਂ ਪਤਾ ਨਹੀਂ ਲੱਗਾ। ਜਿਵੇਂ ਤੁਸੀਂ ਸਾਡੀ ਗਗਨ ਦੇ ਚੈਨਲ ਨੂੰ ਸਪੋਰਟ ਕੀਤੀ ਸੀ ਫੁੱਲ, ਤੇ ਉਵੇਂ ਤੁਸੀਂ ਸਾਡੇ ਪੰਜਾਬੀ ਪਹਿਰਾਵੇ ਚੈਨਲ ਨੂੰ ਵੀ ਸਪੋਰਟ ਕਰੋ ਤਾਂ ਕਿ ਆਪਾਂ ਸੂਟਾਂ ਵਾਲੀਆਂ ਵੀਡੀਓ ਉੱਥੇ ਅਪਲੋਡ ਕਰੀਏ। ਤੇ ਇੱਧਰ ਆਪਾਂ ਸੂਟਾਂ ਦੀ ਵੀਡੀਓ ਸ਼ੂਟ ਕਰਕੇ ਹਟੇ ਆ ਤੇ ਹੁਣ ਆਪਾਂ ਇਹਨਾਂ ਨੂੰ ਸੰਭਾਲ ਦਈਏ ਤੇ ਜਲਦੀ ਵੀਡੀਓ ਤੁਹਾਨੂੰ ਮਿਲੇਗੀ। ਆਪਾਂ ਸਵੇਰੇ ਸਾਢੇ ਦਸ ਵਜੇ ਵੀਡੀਓ ਪਾਉਂਦੇ ਆ, ਪਰ ਮੈਂ ਸੋਚ ਰਹੀ ਹਾਂ ਥੋੜ੍ਹਾ ਜਿਹਾ ਟਾਈਮ ਚੇਂਜ ਕਰੀਏ ਕਿ ਸਵੇਰੇ ਸਵੇਰੇ ਕੰਮਾਂ ਦੇ ਟਾਈਮ ਹੁੰਦੇ ਨੇ ਤੇ ਕਾਫੀ ਮੇਰੀਆਂ ਭੈਣਾਂ ਦੇ ਟਾਈਮ ਵੀ ਨਹੀਂ ਲੱਗਦੇ ਤੇ ਰਾਤ ਨੂੰ ਹੁੰਦੇ ਆ ਫ੍ਰੀ, ਤੇ ਕੋਸ਼ਿਸ਼ ਹੈ ਕਿ ਹੁਣ ਰਾਤ ਨੂੰ ਵੀਡੀਓ ਪਾਇਆ ਕਰੀਏ। ਤੇ ਅੱਜ ਅਸੀਂ ਆਪਣਾ ਸੈਟਅਪ ਇੱਥੇ ਲਾ ਕੇ ਵੀਡੀਓ ਬਣਾਈਏ ਤੇ ਸੂਟ ਅਜੇ ਅਸੀਂ ਦੀਵਾਨ ਬੈੱਡ ਤੇ ਹੀ ਰੱਖ ਰੱਖੇ ਨੇ। ਤੇ ਹੁਣ ਅਸੀਂ ਬਣਾਉਣੀ ਹੈ ਜੀ ਰਾਤ ਦੀ ਰੋਟੀ ਸਬਜ਼ੀ। ਸਾਢੇ ਛੇ ਦਾ ਟਾਈਮ ਹੋ ਗਿਆ। ਦੇਖੋ ਦਮੂ, ਮੈਨੂੰ ਐਂ ਲੱਗਿਆ ਕੋਈ ਆਇਆ ਬਾਹਰ। ਆਹ ਦੇਖੋ ਮੇਰਾ ਫੈਸ਼ਨ ਨਹੀਂ ਹੈ। ਲੱਗ ਰਿਹਾ ਕਿ ਮੀਂਹ ਪਿਆ ਹੈ, ਬਸ ਆ ਫਰਸ਼ ਗਿੱਲਾ, ਉਹ ਵੀ ਸੁੱਕ ਗਿਆ ਸਾਰਾ, ਸਾਡਾ ਸੁੱਕ ਗਿਆ।
ਆਹੀ ਬਸ ਗਿੱਲਾ ਗਿੱਲਾ ਨਜ਼ਰ ਆ ਰਿਹਾ।
ਇੱਥੇ ਪਾਣੀ ਰੁਕਦਾ ਤਾਂ ਕਰਕੇ ਗਿਆ। ਅੱਜ ਸਬਜ਼ੀ ਚ ਆਪਾਂ ਨੇ ਬਣਾ ਲਈ ਮੂੰਗੀ ਮਸਰੀ, ਕਿਉਂਕਿ ਅਸੀਂ ਖਾ ਲਏ ਪਕੌੜੇ ਤੇ ਹੁਣ ਹੈਵੀ ਹੋ ਗਿਆ, ਤੇ ਪਕੌੜੇ ਥੋੜ੍ਹੇ ਜਿਹੇ ਅਵਤਾਰ ਲਈ ਪਏ ਨੇ, ਅਵਤਾਰ ਨੂੰ ਵੀ ਖਵਾ ਦੇਣੇ ਮੈਂ ਆਪਾਂ ਨੂੰ। ਤੇ ਮੂੰਗੀ ਮਸਰੀ ਦਾਲ ਨਾਲ ਸਿਰਫ ਫੁਲਕੇ ਲਾਵਾਂਗੇ। ਦਮੂ, ਆਪਾਂ ਨੇ ਬਾਜ਼ਾਰ ਜਾਣਾ ਸੀ, ਬਾਜ਼ਾਰ ਵੀ ਨਹੀਂ ਗਈਆਂ ਹੈਂ।
ਹੂੰ, ਟਾਈਮ ਤਾਂ ਲੱਗਦਾ ਨੀ।
ਦਮਨ ਠੀਕ ਨਹੀਂ, ਦਮਨ ਠੀਕ ਨਾ ਹੋਣ ਕਰਕੇ ਵਿਚਾਰੇ ਨੂੰ ਬੁਖਾਰ ਚੜਿਆ ਤੇ ਕਿਤੇ ਵੀ ਨਹੀਂ ਜਾਇਆ ਜਾ ਰਿਹਾ। ਮੈਨੂੰ ਬਾਜ਼ਾਰ ਥੋੜ੍ਹਾ ਜਿਹਾ ਕੰਮ ਸੀ, ਉੱਥੇ ਵੀ ਨਹੀਂ ਜਾਇਆ ਗਿਆ।
ਤੇ ਚਲੋ ਜੀ, ਮੈਂ ਫੇਰ ਬਾਰ-ਬਾਰ ਕਹਿ ਰਹੀ ਹਾਂ, ਜਿਹੜਾ ਸਾਡਾ ਪੰਜਾਬੀ ਪਹਿਰਾਵਾ ਚੈਨਲ ਹੈ, ਜਾ ਕੇ ਫੁੱਲ ਸਬਸਕ੍ਰਾਈਬ ਕਰੋ, ਸਾਰੇ ਜਾਣੇ ਸਬਸਕ੍ਰਾਈਬ ਕਰੋ ਤੇ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਆਪਣੀਆਂ ਭੈਣਾਂ ਨੂੰ ਸੂਟਾਂ ਦੀਆਂ ਵੀਡੀਓ ਮਿਲ ਸਕਣ। ਤੇ ਪੰਜਾਬੀ ਪਹਿਰਾਵੇ ਤੇ ਸਿਰਫ ਸੂਟ ਦੀਆਂ ਸੂਟ ਦੀਆਂ ਵੀਡੀਓ ਆਇਆ ਕਰਨੀਆਂ, ਸ਼ਾਰਟਸ ਵੀਡੀਓ। ਤੇ ਸਾਡਾ ਜਿਹੜਾ ਵਲੌਗਿੰਗ ਵਾਲਾ ਚੈਨਲ ਹੈ, ਜਿੱਥੇ ਤੁਸੀਂ ਦੇਖ ਰਹੇ ਹੋ Bassi Family, ਤੇ ਇਹ ਤੇ ਵਲੌਗ ਹੀ ਆਇਆ ਕਰਨਗੇ, ਉਹਦੇ ਤੇ ਆਪਾਂ ਸੂਟਾਂ ਦੀ ਵੀਡੀਓ ਪਾਵਾਂਗੇ। ਤੇ ਮੈਂ ਕੱਲ ਵਾਲੀ ਵੀਡੀਓ 'ਚ ਕਿਹਾ ਸੀ ਕਿ ਜੇ ਪੰਜ ਹਜ਼ਾਰ ਸਬਸਕ੍ਰਾਈਬਰ ਹੋਣਗੇ ਫਿਰ ਆਪਾਂ ਵੀਡੀਓ ਉੱਤੇ ਪਾਵਾਂਗੇ, ਤੇ ਮੈਨੂੰ ਲੱਗਦਾ ਪੰਜ ਕੀ ਪੰਜ ਸੌ ਨਹੀਂ ਹੋਏ ਇੱਕ ਦਿਨ 'ਚ, ਤੇ ਪੰਜ ਹਜ਼ਾਰ ਕਿੱਥੇ ਹੋਣੇ ਨੇ। ਤੇ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰੋ। ਚਲੋ ਮੈਂ ਦਾਲ ਧਰਾਂ ਦਮਨ, ਤੇ ਤੁਸੀਂ ਐਂ ਕਰੋ, ਤੁਸੀਂ ਆ ਨਾ ਟੇਬਲ ਟੂਬਲ ਉੱਧਰ ਹੀ ਰੱਖ ਦਿਓ। ਹੈਂ, ਇਹ ਕੰਮ ਪਾਪਾ ਦਾ ਲੈਪਟਾਪ ਵਾਲਾ ਟੇਬਲ ਹੈ, ਉੱਥੇ ਹੀ ਰੱਖ ਦਿਓ।
ਠੀਕ ਹੈ।
ਫਿਰ ਪਕੌੜੇ ਸਾਡੇ ਬਚ ਗਏ ਨੇ। ਅਸੀਂ ਨਾਲ ਆਪਣਾ ਮੂੰਗੀ ਮਸਰੀ ਖਾਈਏ ਆਪਾਂ।
ਹੂੰ।
ਹੂੰ। ਤੇ ਚਲੋ ਜੀ, ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਨਵੇਂ ਵੀਡੀਓ ਦੇ ਨਾਲ, ਨਵੇਂ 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 ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਦੇਖਦੇ ਹਾਂ ਕਿ ਕਿੰਨੇ ਸਬਸਕ੍ਰਾਈਬਰ ਆਪਣੇ ਹੁੰਦੇ ਨੇ, ਨਵੇਂ ਭੈਣ ਭਰਾ ਆਪਣੇ ਤੇ ਆਪਣੇ ਪੁਰਾਣੇ ਭੈਣ ਭਰਾ ਜਿਹੜੇ ਛੱਬੀ ਹਜ਼ਾਰ ਜੁੜੇ ਨੇ। ਤੇ ਬਾਏ ਬਾਏ ਜੀ ਸਾਰਿਆਂ ਨੂੰ।